ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 323 ਤੇ ਸੁਭਾਏਮਾਨ ਪੌੜੀ ਵਾਲਾ ਸ਼ਬਦ ਪੜ੍ਹਦੇ ਹਾਂ। ਮਹਾਰਾਜ ਦੱਸਦੇ ਨੇ, ਮਨ ਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਦਾ ਮਨ ਪ੍ਰਮਾਤਮਾ ਨਾਲ ਰੰਗਿਆ ਜਾਂਦਾ ਹੈ। ਉਸ ਨੂੰ ਪ੍ਰਭੂ ਦਾ ਨਾਮ ਹੀ ਚੰਗੇ ਭੋਜਨ ਤੇ ਪੁਸਾਕੇ ਹੈ। ਪੁਸਾਕੇ ਦਾ ਮਤਲਬ ਜਿਹੜੇ ਆਪਾਂ ਤਨ ਤੇ ਕੱਪੜੇ ਪਹਿਨਦੇ ਹਾਂ, ਇਹ ਸਮਝ ਲੈਂਦੇ ਆਪਾਂ। ਮਨ ਰਤਾ ਗੋਬਿੰਦ ਸੰਗ ਸੱਚ ਭੋਜਨ ਜੋੜੇ। ਇਹਦਾ ਅਰਥ ਕੀਤਾ, ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਦਾ ਮਨ ਪ੍ਰਮਾਤਮਾ ਦੇ ਨਾਮ ਨਾਲ ਰੰਗਿਆ ਜਾਂਦਾ ਹੈ। ਉਸ ਨੂੰ ਪ੍ਰਭੂ ਦਾ ਨਾਮ ਹੀ ਚੰਗੇ ਭੋਜਨ ਤੇ ਪੁਸ਼ਾਕੇ ਹੈ। ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਉਸ ਸਮੇਂ ਹਾਥੀ ਘੋੜਿਆਂ ਦਾ ਸਮਾਂ ਸੀਗਾ ਤੇ ਹੁਣ ਗੱਡੀਆਂ ਹੋ ਗਈਆਂ ਮਹਿੰਗੀਆਂ ਮਹਿੰਗੀਆਂ, ਮਰਸਡੀ ਵਰਗੀਆਂ, BWM ਹੋ ਗਈਆਂ, BMW, ਵਾਹ, BMW ਹੋ ਗਈ, ਮਰਸਡੀ ਹੋ ਗਈ, ਹੋਰ ਬਹੁਤ ਬਹੁਤ ਮਹਿੰਗੀਆਂ ਗੱਡੀਆਂ ਹੋ ਗਈਆਂ। ਉਦੋਂ ਚੰਗੀ ਨਸਲ ਦੇ ਘੋੜੇ ਤੇ ਹਾਥੀ। ਮਹਾਰਾਜ ਕਹਿੰਦੇ, ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਪਰਮਾਤਮਾ ਦੇ ਨਾਮ ਨਾਲ ਉਸ ਦਾ ਪਿਆਰ ਬਣ ਜਾਂਦਾ ਹੈ। ਇਹੀ ਉਸ ਲਈ ਹਾਥੀ ਤੇ ਘੋੜੇ ਹਨ। ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ ਭੋਜਨ ਤੇ ਪੁਸ਼ਾਕੇ, ਤੇ ਦੂਜੇ ਵਾਲੇ ਬੰਦ 'ਚ ਦੱਸਤਾ ਵੀ ਤੈਨੂੰ ਹਾਥੀ ਘੋੜਿਆਂ ਦੀ ਵੀ ਸਹੂਲਤ ਮਿਲ ਜਾਂਦੀ ਹੈ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲੇ ਨੂੰ। ਉਹ ਫਿਰ ਕੁਟੀਆ ਵਿੱਚ ਬੈਠਾ ਵੀ ਆਨੰਦ ਵਿੱਚ ਰਹਿੰਦਾ, ਹਾਥੀ ਘੋੜਿਆਂ ਵਾਲੀਆਂ ਸਹੂਲਤਾਂ ਮਹਿਸੂਸ ਕਰਦਾ ਮਨੁੱਖ। ਅੱਜ ਕੱਲ੍ਹ ਕਹਿ ਲਓ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਾਲੀ ਫੀਲਿੰਗ ਮਹਿਸੂਸ ਕਰਦਾ ਅੱਜ ਵਾਲੀ ਭਾਸ਼ਾ 'ਚ। ਅੱਗੇ ਮਹਾਰਾਜ ਦੱਸਦੇ ਨੇ, ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨਾ ਮੋੜੇ। ਪ੍ਰਭੂ ਨੂੰ ਸਿਮਰਨ ਤੋਂ ਕਦੇ ਉਹ ਅੱਕਦਾ ਨਹੀਂ। ਇਹੀ ਉਸ ਲਈ ਰਾਜ ਜੀਵਨ, ਰਾਜ ਜ਼ਮੀਨਾਂ ਤੇ ਬੇਅੰਤ ਖੁਸ਼ੀਆਂ ਹਨ।
ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਮਹਾਰਾਜ ਕਹਿੰਦੇ ਉਹੀ ਢਾਡੀ ਪ੍ਰਭੂ ਦੇ ਦਰ ਤੋਂ ਸਦਾ ਮੰਗਦਾ ਹੈ, ਪ੍ਰਭੂ ਦਾ ਦਰ ਕਦੇ ਛੱਡਦਾ ਨਹੀਂ। ਢਾਡੀ ਕਹਿ ਲਓ, ਗੁਰਸਿੱਖ ਕਹਿ ਲਓ, ਭਗਤ ਪਿਆਰਾ ਕਹੋ, ਵੀ ਉਹ ਪ੍ਰਭੂ ਪਰਮਾਤਮਾ ਦੇ ਦਰ ਤੋਂ ਸਦਾ ਮੰਗਦਾ, ਸਦਾ ਮੰਗਦਾ ਹੈ, ਪ੍ਰਭੂ ਦਾ ਦਰ ਕਦੇ ਨਹੀਂ ਛੱਡਦਾ। ਬਸ ਜੋ ਉਹਨੂੰ ਲੋੜੀ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਵੀ ਜੋ ਜ਼ਰੂਰਤ ਹੈ, ਜੋ ਅਰਦਾਸ ਬੇਨਤੀ ਕਰਦਾ, ਉਹ ਆਪਦੇ ਸਤਿਗੁਰਾਂ ਅੱਗੇ ਹੀ ਕਰਦਾ, ਦਰ ਦਰ ਤੇ ਨਹੀਂ ਜਾਂਦਾ। ਇਹ ਵੀ ਇੱਥੇ ਭਾਵ ਬਣਦਾ। ਨਾਨਕ ਮਨ ਤਨ ਚਾਉ ਇਹ, ਨਿਤ ਪ੍ਰਭ ਕੋ ਲੋੜੇ। ਮਹਾਰਾਜ ਕਹਿੰਦੇ ਨਾ, ਹੇ ਨਾਨਕ, ਸਿਫਤ ਸਲਾਹ ਕਰਨ ਵਾਲੇ ਦੇ ਮਨ ਵਿੱਚ, ਤਨ ਵਿੱਚ ਸਦਾ ਚਾਉ ਬਣਿਆ ਰਹਿੰਦਾ ਹੈ। ਉਹ ਸਦਾ ਪ੍ਰਭੂ ਨੂੰ ਮਿਲਣ ਲਈ ਹੀ ਤਾਂਘਦਾ ਹੈ। ਰਾਗ ਗੌੜੀ ਭਗਤਾਂ ਕੀ ਬਾਣੀ। ਰਾਗ ਗੌੜੀ ਵਿੱਚ ਭਗਤਾਂ ਦੀ ਬਾਣੀ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ, ਜਦੋਂ ਆਪਾਂ ਗੁਰੂ ਦੇ ਬਚਨ ਸੁਣਨੇ ਸ਼ੁਰੂ ਕਰ ਦਿੰਦੇ ਤੇ ਗੁਰੂ ਦੇ ਸਿਧਾਂਤ ਤੇ ਚੱਲਣਾ ਸ਼ੁਰੂ ਕਰਦੇ ਹਾਂ। ਰਾਗ ਗੌੜੀ ਗੁਆਰੇਰੀ ਸ੍ਰੀ ਕਬੀਰ ਜੀਓ ਕੇ ਚੌਪਦੇ। ਰਾਗ ਗੌੜੀ ਗੁਆਰੇਰੀ ਵਿੱਚ ਭਗਤ ਕਬੀਰ ਜੀ ਦੀ ਚਾਰ ਬੰਦਾਂ ਵਾਲੀ ਬਾਣੀ ਦੇ 14 ਸ਼ਬਦ ਹਨ। ਭਗਤ ਜੀ ਕਹਿੰਦੇ ਨੇ, ਅਬ ਮੋਹਿ ਜਲਤ ਰਾਮ ਜਲ ਪਾਇਆ। ਭਾਲਦਿਆਂ ਭਾਲਦਿਆਂ ਹੁਣ ਮੈਂ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਲੱਭ ਲਿਆ ਹੈ। ਰਾਮ ਉਦਕ ਤਨ ਜਲਤ ਬੁਝਾਇਆ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਉਸ ਨਾਮ ਅੰਮ੍ਰਿਤ ਨੇ ਮੇਰੇ ਸੜਦੇ ਸਰੀਰ ਨੂੰ ਠੰਡ ਪਾ ਦਿੱਤੀ ਹੈ। ਮਨ ਮਾਰਨ ਕਾਰਨ ਬਨ ਜਾਈਏ। ਮਹਾਰਾਜ ਕਹਿੰਦੇ ਜੰਗਲਾਂ ਵੱਲ, ਤੀਰਥ ਆਦਿਕਾਂ ਤੇ ਮਨ ਨੂੰ ਮਾਰਨ ਲਈ, ਸ਼ਾਂਤ ਕਰਨ ਲਈ ਜਾਈਦਾ ਹੈ।
ਜੋ ਜੰਗਲਾਂ ਵਿੱਚ ਜਾਂਦੇ ਨੇ ਲੋਕ ਭਗਤੀ ਕਰਨ ਵਾਸਤੇ, ਕੋਈ ਪੁੱਠਾ ਲਟਕਦਾ, ਕੋਈ ਕਿਸ ਤਰ੍ਹਾਂ ਦਾ ਮਤਲਬ ਹੱਠ ਕਰਦਾ, ਹੱਠ ਕਹਿ ਲਓ ਵੀ ਕੋਈ ਇੱਕ ਲੱਤ ਤੇ ਖੜ੍ਹਾ, ਕੋਈ ਅੱਖਾਂ ਬੰਦ ਕਰੀ ਬੈਠਾ, ਕੋਈ ਮੌਨ ਧਾਰੀ ਬੈਠਾ, ਕੋਈ ਪੁੱਠਾ ਲਟਕਦਾ। ਜੰਗਲਾਂ ਵਿੱਚ ਜਾ ਕੇ ਮਨ ਨੂੰ ਸ਼ਾਂਤ ਕਰਨ ਵਾਸਤੇ ਜਾਂਦੇ ਨੇ ਲੋਕ। ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ ਨੇ, ਜੰਗਲਾਂ ਵੱਲ ਤੇ ਤੀਰਥਾਂ ਵੱਲ, ਤੀਰਥਾਂ ਤੇ ਵੀ ਇਸੇ ਕੰਮ ਲਈ ਜਾਂਦੇ ਵੀ ਫਲਾਣੇ ਥਾਂ ਤੇ ਜਾਇਆ ਜੇ ਆਪਾਂ ਨੂੰ ਕੁਛ ਮਨ ਨੂੰ ਸ਼ਾਂਤੀ ਮਿਲੇ। ਜਾਂ ਅੱਜ ਕੱਲ੍ਹ ਦੇ ਰਿਵਾਜ ਮੁਤਾਬਕ ਕਹਿੰਦੇ ਨੇ ਚੱਲ ਫਲਾਣੇ ਥਾਂ ਚੱਲੇ ਆਉਂਦੇ ਹਾਂ, ਘੁੰਮ ਫਿਰ ਆਵਾਂਗੇ। ਬਾਹਲਾ ਬਾਹਲਾ ਇਹ ਵਰਤਦੇ ਨੇ ਲੋਕ, ਪਿਕਨਿਕ ਮਨਾਉਣ ਵਾਸਤੇ ਜਾਂਦੇ ਨੇ ਕਈ ਤਾਂ। ਫਤਿਹਗੜ੍ਹ ਸਾਹਿਬ ਵੀ ਹੁਣ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇ, ਤੇ ਜਿਹੜੇ ਤਾਂ ਦਰਦੀ ਸੀ, ਗੁਰੂ ਨਾਲ ਪਿਆਰ ਕਰਨ ਵਾਲੇ ਸੀ, ਉਹ ਤਾਂ ਗਏ ਨੇ ਉਹਨਾਂ ਦੀ ਯਾਦ ਵਿੱਚ, ਤੇ ਬਹੁਤ ਸਾਰਾ ਦੁਨੀਆ ਦਾ ਹਿੱਸਾ ਪਿਕਨਿਕ ਮਨਾਉਣ ਗਿਆ ਵੀ ਚੱਲ ਘੁੰਮ ਫਿਰ ਆਉਂਦੇ ਆ ਯਾਰ। ਇਹ ਅੱਜ ਕੱਲ੍ਹ ਦੀ ਭਾਸ਼ਾ, ਚੱਲ ਘੁੰਮ ਫਿਰ ਆਵਾਂਗੇ। ਤੇ ਭਗਤ ਜੀ ਇੱਥੇ ਦੱਸਦੇ ਨੇ ਵੀ ਲੋਕ ਜੰਗਲਾਂ ਵੱਲ ਤੇ ਤੀਰਥਾਂ ਵੱਲ ਮਨ ਨੂੰ ਮਾਰਨ ਲਈ, ਸ਼ਾਂਤ ਕਰਨ ਲਈ ਜਾਂਦੇ ਹਨ। ਜਾਈਦਾ ਹੈ, ਉਦੋਂ ਜਾਂਦੇ ਹੋਣਗੇ। ਹੁਣ ਵੀ ਕਈਆਂ ਦਾ ਇਹੀ ਸੁਭਾਅ ਹੈਗਾ ਵੀ ਚੱਲ ਮਨ ਨੂੰ ਸ਼ਾਂਤੀ ਮਿਲੇ, ਥੋੜ੍ਹਾ ਜਿਹਾ ਚੇਂਜ ਹੋ ਜੇ, ਜਾਂਦੇ ਨੇ। ਮਹਾਰਾਜ ਕਹਿੰਦੇ ਜੋ ਜਲ ਬਿਨ ਭਗਵੰਤ ਨ ਪਾਈਏ, ਜੋ ਜਲ ਬਿਨ ਭਗਵੰਤ ਨ ਪਾਈਏ, ਸੋ ਜਲ ਬਿਨ ਭਗਵੰਤ ਨ ਪਾਈਏ, ਜਹ ਪਾਵਕ ਸੁਰ ਨਰ ਹੈ ਜਾਰੀ। ਮਹਾਰਾਜ ਕਹਿੰਦੇ ਜਾਂਦੇ ਆ ਤੀਰਥਾਂ ਤੇ ਤੇ ਜੰਗਲਾਂ ਵਿੱਚ ਲੋਕ, ਪਰ ਉਹ ਨਾਮ ਰੂਪ ਅੰਮ੍ਰਿਤ ਜੋ ਮਨ ਨੂੰ ਸ਼ਾਂਤ ਕਰ ਸਕੇ, ਪ੍ਰਭੂ ਤੋਂ ਬਿਨਾਂ, ਪ੍ਰਭੂ ਦੇ ਸਿਮਰਨ ਤੋਂ ਬਿਨਾਂ ਨਹੀਂ ਲੱਭ ਸਕਦਾ। ਮਨ ਨੂੰ ਸ਼ਾਂਤ ਕਰਨ ਵਾਸਤੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਇਹ ਭਾਈ ਦਾਤ ਮਿਲਣੀ। ਗੱਲ ਨਿਬੇੜਤੀ ਭਗਤ ਜੀ ਨੇ ਵੀ ਗੁਰਬਾਣੀ 'ਚ ਬਈ ਤੀਰਥਾਂ ਤੇ ਤੇ ਜੰਗਲਾਂ ਵਿੱਚ ਭਟਕਣ ਦੀ ਲੋੜ ਨਹੀਂ, ਪ੍ਰਭੂ ਪਰਮਾਤਮਾ ਦਾ ਨਾਮ ਜਪ, ਘਰ ਬੈਠੇ ਗੁਰੂ ਧਿਆਈਏ। ਇਸ ਤਰ੍ਹਾਂ ਵੀ ਪੰਕਤੀ ਆਉਂਦੀ ਹੈ ਗੁਰਬਾਣੀ 'ਚ। ਜਿਹ ਪਾਵਕ ਸੁਰ ਨਰ ਹੈ ਜਾਰੀ। ਮਹਾਰਾਜ ਕਹਿੰਦੇ ਤ੍ਰਿਸ਼ਨਾ ਦੀ ਜਿਸ ਅੱਗ ਨੇ ਦੇਵਤੇ ਤੇ ਮਨੁੱਖ ਸਾੜ ਸੁੱਟੇ ਹਨ, ਸਾੜ ਸੁੱਟੇ ਸਨ, ਰਾਮ ਉਦਕ ਜਲ ਜਨ ਜਲਤ ਉਬਾਰੇ। ਪ੍ਰਭੂ ਦੇ ਨਾਮ ਅੰਮ੍ਰਿਤ ਨੇ ਭਗਤ ਜਨਾਂ ਨੂੰ ਉਸ ਸੜਨ ਤੋਂ ਬਚਾ ਲਿਆ ਹੈ।
ਭਵ ਸਾਗਰ ਸੁਖ ਸਾਗਰ ਮਾਹੀ, ਪੀਵ ਰਹੇ ਜਲ ਨਿਖੁੱਟਤ ਨਾਹੀ। ਮਹਾਰਾਜ ਕਹਿੰਦੇ ਉਹ ਭਗਤ ਜਨ ਜਿਨ੍ਹਾਂ ਨੂੰ RAM ਉਦਕ ਨੇ ਸੜਨ ਤੋਂ ਬਚਾਇਆ ਹੈ। ਉਦਕ ਦਾ ਮਤਲਬ ਪਾਣੀ, ਪਾਣੀ ਹੁੰਦਾ ਜੀ। ਵੀ RAM ਨਾਮ ਜਲ ਨੇ ਸੜਨ ਤੋਂ ਬਚਾਇਆ ਹੈ ਇਸ ਸੰਸਾਰ ਸਮੁੰਦਰ ਵਿੱਚ, ਜੋ ਹੁਣ ਉਹਨਾਂ ਲਈ ਸੁੱਖਾਂ ਦਾ ਸਮੁੰਦਰ ਬਣ ਗਿਆ ਹੈ। ਪੀਵ ਰਹੇ ਜਲ ਨਿਖੁੱਟਤ ਨਾਹੀ। ਨਾਮ ਅੰਮ੍ਰਿਤ ਲਗਾਤਾਰ ਪੀ ਰਹੇ ਹਨ ਤੇ ਉਹ ਅੰਮ੍ਰਿਤ ਮੁੱਕਦਾ ਨਹੀਂ। ਗੁਰੂ ਦੇ ਪਿਆਰੇ, ਨਾਮ ਅੰਮ੍ਰਿਤ ਨੂੰ ਜਿੰਨਾ ਮਰਜ਼ੀ ਪੀ ਚੱਲੋ ਜੀ, ਉਹ ਮੁੱਕਣ ਵਾਲੀ ਚੀਜ਼ ਨਹੀਂ ਹੈ। ਉਹ ਜਿੰਨਾ ਤੁਸੀਂ ਪੀਓਗੇ ਓਨਾ ਹੀ ਵਧੇਗਾ। ਕਹੇ ਕਬੀਰ ਭਜ ਸਾਰੰਗ ਪਾਣੀ। ਮਹਾਰਾਜ ਕਹਿੰਦੇ ਕਬੀਰ ਆਖਦਾ ਹੈ, ਹੇ ਮਨ, ਪ੍ਰਮਾਤਮਾ ਦਾ ਸਿਮਰਨ ਕਰ। RAM ਉਦਕ ਮੇਰੀ ਤਿਖਾ ਬੁਝਾਨੀ। ਤਿਖਾ ਦਾ ਮਤਲਬ ਹੁੰਦਾ ਜੀ ਤ੍ਰੇਹ, ਤਿਆਸ, ਪਿਆਸ ਜਿਹਨੂੰ ਕਹਿੰਦੇ ਆਪਾਂ। ਤਿਖਾ ਮੈਨੇ ਤ੍ਰੇਹ, ਤ੍ਰਿਸ਼ਨਾ ਬੁਝਾਨੀ, ਉਹਦੀ ਤ੍ਰਿਸ਼ਨਾ ਬੁਝਾ ਦਿੱਤੀ ਗੁਰੂ ਦੇ ਗਿਆਨ ਨੇ, ਸ਼ਾਂਤ ਕਰ ਦਿੱਤੀ। ਪਰਮਾਤਮਾ ਦੇ ਨਾਮ ਅੰਮ੍ਰਿਤ ਨੇ ਮੇਰੀ ਮਾਇਆ ਦੀ ਤ੍ਰਿਸ਼ਨਾ ਮਿਟਾ ਦਿੱਤੀ ਹੈ। ਭਗਤ ਜੀ ਕਹਿੰਦੇ ਨੇ ਅੱਗੇ, ਅੱਗੇ ਅਗਲੇ ਬੰਦ 'ਚ ਕਹਿੰਦੇ ਨੇ, ਗੌੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮਹਿ ਅਗਨ ਉਠੀ ਅਧਕਾਏ। ਹੇ ਮਾਇਆ ਦੇ ਪਤੀ ਪ੍ਰਭੂ, ਤੇਰੇ ਨਾਮ ਅੰਮ੍ਰਿਤ ਦੀ ਤ੍ਰੇਹ ਮਿਟਦੀ ਨਹੀਂ, ਭਾਵ ਤੇਰਾ ਨਾਮ ਜਪ ਜਪ ਕੇ ਮੈਂ ਰੱਜਦਾ ਨਹੀਂ। ਜਲ ਮੇ ਅਗਨ ਉਠੀ ਅਧਕਾਏ, ਇਹ ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ ਤੇਰਾ ਨਾਮ ਅੰਮ੍ਰਿਤ ਪੀਂਦਿਆਂ ਪੀਂਦਿਆਂ ਵਧੀਆ ਤਾਂਘ ਪੈਦਾ ਹੋ ਰਹੀ ਹੈ। ਵੀ ਜਿਵੇਂ ਆਪਾਂ ਕਹਿ ਲਓ ਗੁਰਬਾਣੀ ਦਾ ਆਪਾਂ ਸ਼ਬਦ ਵਿਚਾਰ ਕਰਦੇ ਹਾਂ, ਗੁਰਬਾਣੀ ਸ਼ਬਦ ਵਿਚਾਰ ਕਰਦੇ ਹਾਂ, ਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਵੀ ਇਹ ਮਹਿਸੂਸ ਹੋ ਰਿਹਾ। ਅੱਜ ਆਪਾਂ 323 ਅੰਗ ਤੇ ਸੁਭਾਏਮਾਨ ਸ਼ਬਦ ਪੜ੍ਹਦੇ ਹਾਂ ਤੇ ਗੁਰੂ ਦੀ ਕਿਰਪਾ ਸਦਕਾ ਇਹ ਪਿਆਸ ਹੁਣ ਵਧੀ ਹੈ, ਅੱਗੇ ਨਾਲੋਂ ਤਾਂਘ ਵਧੀ ਹੈ ਵੀ ਚਲੋ ਗੁਰੂ ਦੇ ਚਰਨਾਂ ਵਿੱਚ ਚੱਲੀਏ ਤੇ ਆਪਾਂ ਸ਼ਬਦ ਵਿਚਾਰ ਕਰੀਏ। ਇਹ ਤਾਂਘ ਵਧੀ ਹੈ। ਜਿੱਦੇ ਬਾਰਿਸ਼ ਹੁੰਦੀ ਆ, ਨਹੀਂ ਵੀ ਆਉਂਦੇ ਆਪਾਂ ਤੇ ਉਹਦੇ ਘਰੇ ਬੈਠ ਕੇ ਕਰ ਲੈਂਦੇ ਹਾਂ। ਕਹਿਣ ਦਾ ਭਾਵ ਆ ਵੀ ਗੁਰੂ ਦੀ ਕਿਰਪਾ ਸਦਕਾ ਇਹ ਤਾਂਘ ਵਧੀ ਆ, ਹੁਣ ਸੁਭਾਅ ਬਣ ਗਿਆ ਹੁਣ ਵੀ ਸ਼ਬਦ ਵਿਚਾਰ ਚਲੋ 15, 20, 25, 30 ਮਿੰਟ ਜਿਹੜੇ ਲਾਉਂਦੇ ਹਾਂ ਆਪਾਂ ਵੀ ਕਰੀਏ ਗੁਰੂ ਦੀ ਕਿਰਪਾ ਸਦਕਾ ਚੱਲ ਕੇ।
ਇਹ ਪੰਕਤੀ ਇਹੀ ਦੱਸ ਰਹੀ ਆ। ਮਾਧੋ ਜਲ ਕੀ ਪਿਆਸ ਨਾ ਜਾਏ, ਵੀ ਹੇ ਮਾਇਆ ਦੇ ਪਤੀ ਪ੍ਰਭੂ, ਤੇਰੇ ਨਾਮ ਅੰਮ੍ਰਿਤ ਦੀ ਤ੍ਰੇਹ ਮਿਟਦੀ ਨਹੀਂ। ਹੁਣ ਮੈਨੂੰ ਬਹੁਤ ਪਿਆਸ ਲੱਗੀ ਆ, ਹੁਣ ਨਹੀਂ ਮੇਰੀ ਪਿਆਸ ਮਿਟਦੀ। ਕਾਹਦੀ? ਤੇਰੇ ਗਿਆਨ ਦੀ, ਤੇਰੇ ਨਾਮ ਦੀ ਪਿਆਸ ਲੱਗ ਗਈ ਮੈਨੂੰ, ਮਹਾਰਾਜ ਕਹਿੰਦੇ। ਭਾਵ ਤੇਰਾ ਨਾਮ ਜਪ ਜਪ ਕੇ ਮੈਂ ਰੱਜਦਾ ਨਹੀਂ ਹਾਂ। ਜਲ ਮੇ ਅਗਨ ਉਠੀ ਅਧਿਕਾਏ। ਤੇਰਾ ਨਾਮ ਅੰਮ੍ਰਿਤ ਪੀਂਦਾ ਪੀਂਦਿਆਂ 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 ਵਧੀਕ ਤਾਂਘ ਪੈਦਾ ਹੋ ਰਹੀ ਹੈ। ਜਿਹੜੀ ਆਪਾਂ ਹੁਣ ਗੱਲ ਸਮਝੀ ਆ ਵੀ ਪਿਆਸ ਵਧੀ ਹੈ, ਅੱਗੇ ਨਾਲੋਂ ਚਾਅ ਜ਼ਿਆਦਾ ਵਧਿਆ, ਚਾਅ ਵਧ ਗਿਆ ਵੀ ਹੁਣ ਸ਼ਬਦ ਵਿਚਾਰ ਕਰੀਏ ਚੱਲ ਕੇ। ਪਿਆਸ ਹੁੰਦੀ ਆ ਜੀ, ਇਹਨੂੰ ਪਿਆਸ ਕਹਿ ਲੈਂਦੇ ਆਪਾਂ। ਤੂੰ ਜਲ ਨਿਧ ਹਉ ਜਲ ਕਾ ਮੀਨ, ਜਲ ਮੇ ਰਹੋ ਜਲਹਿ ਬਿਨ ਖੀਨ। ਹੇ ਪ੍ਰਭੂ, ਤੂੰ ਜਲ ਦਾ ਖਜ਼ਾਨਾ ਸਮੁੰਦਰ ਹੈ ਤੇ ਮੈਂ ਉਸ ਜਲ ਦਾ ਮੱਛ ਹਾਂ। ਜਲ ਵਿੱਚ ਹੀ ਮੈਂ ਜਿਉਂਦਾ ਹਾਂ, ਜਿਉਂਦਾ ਰਹਿ ਸਕਦਾ ਹਾਂ, ਜਲ ਤੋਂ ਬਿਨਾਂ ਮੈਂ ਮਰ ਜਾਂਦਾ ਹਾਂ। ਵੀ ਤੇਰੇ ਨਾਮ ਜਲ ਦਾ ਹੀ ਮੈਂ ਮੱਛ ਬਣ ਗਿਆ ਹਾਂ। ਹੁਣ ਮੈਨੂੰ ਤੇਰੇ ਨਾਮ ਦੀ ਤ੍ਰੇਹ ਲੱਗੀ ਰਹਿੰਦੀ ਆ, ਮੈਂ ਤੇਰੇ ਨਾਮ ਤੋਂ ਬਿਨਾਂ ਬਚ ਨਹੀਂ ਸਕਦਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚ ਸਕਦੀ, ਹੁਣ ਮੈਂ ਤੇਰੇ ਨਾਮ ਬਾਣੀ ਤੋਂ ਬਿਨਾਂ ਨਹੀਂ ਬਚ ਸਕਦਾ। ਇਹ ਭਾਵ ਅਸਲ ਵਿੱਚ। ਤੂੰ ਪਿੰਜਰ ਹਉ ਛੂਟਾ ਤੋਰ, ਛੂਟਾ ਤੋਰ। ਤੂੰ ਮੇਰਾ ਪਿੰਜਰਾ ਹੈ, ਮੈਂ ਤੇਰਾ ਕਮਜ਼ੋਰ ਜਿਹਾ ਤੋਤਾ ਹਾਂ। ਪਿੰਜਰਾ ਮਜ਼ਬੂਤ ਹੁੰਦਾ ਨਾ ਤੇ ਤੋਤੇ ਨੂੰ ਪਿੰਜਰੇ 'ਚ ਪਾਇਆ ਜਾਂਦਾ, ਬਸ ਉਹ ਪਿੰਜਰੇ 'ਚ ਹੀ ਰਹਿੰਦਾ। ਇਸ ਤਰ੍ਹਾਂ ਦੀ ਅਵਸਥਾ ਭਗਤ ਜੀ ਕਹਿੰਦੇ ਨੇ ਵੀ ਇਸ ਤਰ੍ਹਾਂ ਦੀ ਅਵਸਥਾ ਬਣ ਜਾਂਦੀ ਹੈ। ਉਦਾਹਰਨਾਂ ਦੇ ਰਹੇ ਨੇ ਭਗਤ ਜੀ ਵੀ ਤੂੰ ਮੇਰਾ ਪਿੰਜਰਾ ਹੈ, ਮੈਂ ਤੇਰਾ ਕਮਜ਼ੋਰ ਜਿਹਾ ਤੋਤਾ ਹਾਂ, ਤੇਰੇ ਵਿੱਚ ਹੀ ਮੈਂ ਕੈਦ ਰਹਿੰਦਾ। ਐਂ ਕਹਿ ਲਓ ਜਿਵੇਂ ਪਿੰਜਰਾ ਤੋਤੇ ਦੇ ਵਿੱਚ ਕੈਦ ਰਹਿੰਦਾ ਹੈ, ਉਸੇ ਤਰ੍ਹਾਂ ਹੀ ਹੇ ਪ੍ਰਭੂ, ਮੈਂ ਤੇਰੇ ਨਾਮ ਦੇ ਪਿੰਜਰੇ ਵਿੱਚ ਕੈਦ ਰਹਿੰਦਾ ਹਾਂ। ਹੁਣ ਮੈਂ ਤੇਰੇ ਨਾਮ ਤੋਂ ਬਾਹਰ ਨਹੀਂ ਜਾ ਸਕਦਾ। ਜਿਵੇਂ ਮੱਛੀ ਮੱਛ ਪਾਣੀ ਤੋਂ ਬਾਹਰ ਨਹੀਂ ਜਾ ਸਕਦਾ, ਤੇ ਮੈਂ ਵੀ ਤੇਰੇ ਨਾਮ ਤੋਂ, ਤੇਰੇ ਸਿਧਾਂਤ ਤੋਂ ਬਾਹਰ ਨਹੀਂ ਜਾ ਸਕਦਾ। ਮੇਰੇ ਤੇ ਏਡੀ ਕਿਰਪਾ ਹੋ ਗਈ, ਜੇ ਨਹੀਂ ਹੋਈ ਤਾਂ ਮਹਾਰਾਜ ਕਰੋ। ਆਪਾਂ ਕਹਿ ਸਕਦੇ ਹਾਂ, ਮੈਂ ਕਹਿ ਸਕਦਾ, ਤੁਸੀਂ ਕਹਿ ਸਕਦੇ ਹੋ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਪਿੰਜਰ ਹਉ ਛੂਟਾ ਤੋਰ, ਜਮ ਮਝਾਰ ਕਹਾਂ ਕਰੇ ਮੋਰ। ਤੇਰੇ ਆਸਰੇ ਰਿਹਾਂ, ਜਮ ਰੂਪ ਬਿੱਲਾ ਮੇਰਾ ਕੀ ਵਿਗਾੜ ਸਕਦਾ ਹੈ?
ਹੁਣ ਤੋਤਾ ਪਿੰਜਰੇ ਦੇ ਵਿੱਚ ਹੈ ਨਾ, ਪਿੰਜਰੇ ਦੇ ਵਿੱਚ ਤੋਤੇ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ, ਕੋਈ ਬਿੱਲਾ ਬਿੱਲੀ, ਕੋਈ ਕੁੱਤਾ ਬਿੱਲੀ ਕੁਛ ਨਹੀਂ ਵਿਗਾੜ ਸਕਦੀ ਜਦੋਂ ਤੋਤਾ ਪਿੰਜਰੇ ਦੇ ਵਿੱਚ ਆ। ਇਸੇ ਤਰ੍ਹਾਂ ਹੀ ਭਗਤ ਜੀ ਸਮਝਾਉਂਦੇ ਨੇ ਵੀ ਮੈਂ ਹੁਣ ਤੇਰੇ ਨਾਮ ਰੂਪੀ ਤੇ ਤੇਰੇ ਸਿਧਾਂਤ ਰੂਪੀ ਪਿੰਜਰੇ ਅੰਦਰ ਹਾਂ, ਹੁਣ ਮੈਨੂੰ ਵਿਕਾਰ ਰੂਪੀ ਕੁੱਤੇ ਬਿੱਲੇ ਨਹੀਂ ਕੁਛ ਮੇਰਾ ਵਿਗਾੜ ਸਕਦੇ। ਭਾਵ ਅਰਥ ਇਹ ਹੈ ਇਹਦਾ। ਜਮ ਜੰਦਾਰ ਕਹਾਂ ਕਰੇ ਮੋਰ, ਤੇਰੇ ਆਸਰੇ ਰਿਹਾਂ, ਜਮ ਰੂਪ ਬਿੱਲਾ ਮੇਰਾ ਕੀ ਵਿਗਾੜ ਸਕਦਾ ਹੈ। ਤੂੰ ਤਰਬਰ ਹਉ ਪੰਖੀ ਆਹੇ, ਮੰਦ ਭਾਗੀ ਤੇਰੋ ਦਰਸ਼ਨ ਨਾਹੀ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਸੋਹਣਾ ਰੁੱਖ ਹੈ ਤੇ ਮੈਂ ਉਸ ਰੁੱਖ ਦੇ ਆਸਰੇ ਰਹਿਣ ਵਾਲਾ ਪੰਛੀ ਹਾਂ। ਮੰਦਭਾਗੀ ਤੇਰੋ ਦਰਸ਼ਨ ਨਾਹੀ, ਮੈਨੂੰ ਮੰਦਭਾਗੀ ਨੂੰ ਅਜੇ ਤੱਕ ਤੇਰਾ ਦਰਸ਼ਨ ਨਸੀਬ ਨਹੀਂ ਹੋਇਆ। ਇਹ ਆਪਾਂ ਆਪਣੇ ਤੇ ਗੱਲ ਲਾਉਣੀ ਹੈ। ਉਹ ਤਾਂ ਰੱਬ ਦੇ ਪਿਆਰੇ ਸਦਾ ਹੀ ਜੋਤ ਰੂਪੀ ਚੁਬਾਰੇ 'ਚ ਰਹਿੰਦੇ ਆ ਨਾ। ਇਹ ਆਪਾਂ ਨੂੰ ਸਮਝਾਉਣਾ ਕੀਤਾ ਭਗਤ ਜੀ ਨੇ ਗੁਰਬਾਣੀ ਵਿੱਚ, ਆਪਾਂ ਆਪਣੇ ਤੇ ਗੱਲ ਲਾਉਣੀ ਆ ਇਹ ਵੀ ਅਸੀਂ ਮੰਦਭਾਗੀ ਹਾਂ, ਅਜੇ ਤੱਕ ਤੇਰਾ ਦਰਸ਼ਨ ਨਸੀਬ ਨਹੀਂ ਹੋਇਆ ਸਾਨੂੰ। ਤੂੰ ਸਤਿਗੁਰ ਹਉ ਨੌਤਨ ਚੇਲਾ, ਨੌਤਨ ਚੇਲਾ, ਹੇ ਪ੍ਰਭੂ ਤੂੰ ਮੇਰਾ ਗੁਰੂ ਹੈ, ਮੈਂ ਤੇਰਾ ਨਵਾਂ ਸਿੱਖ ਹਾਂ। ਭਾਵ ਤੇਰੇ ਨਾਲ ਉਸੇ ਤਰ੍ਹਾਂ ਪਿਆਰ ਹੈ ਜਿਵੇਂ ਨਵਾਂ ਨਵਾਂ ਸਿੱਖ ਆਪਣੇ ਗੁਰੂ ਨਾਲ ਕਰਦਾ ਹੈ। ਨਵਾਂ ਨਵਾਂ ਜਾਂ ਜਦੋਂ ਆਪਾਂ ਬਣਦੇ ਹਾਂ ਨਾ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਨਵੇਂ ਨਵੇਂ ਹੁੰਦੇ ਹਾਂ, ਬੜੀ ਸ਼ਰਧਾ ਹੁੰਦੀ ਆ। ਹੌਲੀ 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 ਟਾਈਮ ਪਾ ਕੇ ਘੱਟ ਜਾਂਦੀ ਆ। ਤੇ ਇੱਥੇ ਭਗਤ ਜੀ ਕਹਿੰਦੇ ਵੀ ਮੈਂ ਜਿਵੇਂ ਨਵਾਂ ਸਿੱਖ ਹੁੰਦਾ ਨਾ, ਮੇਰਾ ਇੰਨਾ ਚਾਅ ਆ ਤੈਨੂੰ ਮਿਲਣ ਵਾਸਤੇ। ਕੋਈ ਵੀ ਦੇਖ ਲਿਓ ਭੈਣ ਭਰਾ, ਜਦੋਂ ਨਵਾਂ ਨਵਾਂ ਅੰਮ੍ਰਿਤ ਛਕੇਗਾ ਤੇ ਬੜਾ ਫਿਰ ਗੁਰੂ ਕੋਲੇ ਆਏਗਾ, ਗੁਰੂ ਦੀ ਗੱਲ ਵੀ ਸੁਣੇਗਾ, ਗੁਰੂ ਦੀਆਂ ਗੱਲਾਂ ਵੀ ਬੜੀਆਂ ਕਰਦਾ ਹੈ। ਨਵਾਂ ਨਵਾਂ ਬਣਿਆ ਹੁੰਦਾ ਨਾ। ਮਹਾਰਾਜ ਕਹਿੰਦੇ ਜਿੰਨਾ ਚਾਅ ਨਵੇਂ ਨਵੇਂ ਸਿੱਖ ਨੂੰ ਹੁੰਦਾ, ਉਨਾ ਚਾਅ ਮੈਨੂੰ ਆ, ਮੈਂ ਤੇਰਾ ਨਵਾਂ ਨਵਾਂ ਸਿੱਖ ਹਾਂ। ਮਹਾਰਾਜ ਨੇ ਦੱਸਿਆ ਇੱਥੇ, ਤੂੰ ਸਤਿਗੁਰ ਹਉ ਨੌਤਨ ਚੇਲਾ। ਨੌਤਨ ਦਾ ਮਤਲਬ ਹੀ ਹੈ ਪ੍ਰਭੂ ਤੂੰ ਮੇਰਾ ਗੁਰੂ ਹੈ, ਮੈਂ ਤੇਰਾ ਨਵਾਂ ਨਵਾਂ ਸਿੱਖ ਹਾਂ। ਨਵਾਂ ਸਿੱਖ ਹਾਂ ਭਾਵ ਤੇਰੇ ਨਾਲ ਉਸੇ ਤਰ੍ਹਾਂ ਪਿਆਰ ਹੈ ਜਿਵੇਂ ਨਵਾਂ ਨਵਾਂ ਸਿੱਖ ਆਪਣੇ ਗੁਰੂ ਨਾਲ ਕਰਦਾ ਹੈ।
ਕਹੇ ਕਬੀਰ ਮਿਲ ਅੰਤ ਕੀ ਵੇਲਾ। ਭਗਤ ਜੀ ਕਹਿੰਦੇ ਨੇ, ਮੈਂ ਆਖਦਾ ਹਾਂ ਹੁਣ ਤਾਂ ਮਨੁੱਖਾ ਜਨਮ ਅਖੀਰ ਦਾ ਵੇਲਾ ਹੈ, ਮੈਨੂੰ ਜ਼ਰੂਰ ਮਿਲ। ਅਰਦਾਸ ਹੈ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਵਿੱਚ ਵੀ ਜਿੰਨੇ ਸਵਾਸ ਬਚਦੇ ਨੇ ਲੇਖੇ ਵਿੱਚ ਲਾ ਲਾ। ਆਪਾਂ ਵੀ ਕਹਿੰਦੇ ਹਾਂ, ਪਰ ਆਹ ਲੇਖੇ ਲੱਗਣ ਵਾਲੀ ਲਾਈਨ 'ਚ ਨਹੀਂ ਲੱਗਦੇ ਆਪਾਂ, ਕਹਿੰਦੇ ਜ਼ਰੂਰ ਆ। ਮੈਂ ਵੀ ਵਿੱਚੇ ਹੀ ਆ, ਮੈਂ ਵੀ ਕਹਿੰਦਾ ਕਿ ਗੁਰੂ ਜੀ ਜਿੰਨੇ ਸਵਾਸ ਬਚਦੇ ਨੇ ਲੇਖੇ ਵਿੱਚ ਲਾ ਲਓ। ਕਹਿ ਤਾਂ ਅਰਦਾਸ ਕਰਤੀ, ਗੁਰੂ ਨੇ ਸੁਣ ਵੀ ਲਈ, ਪਰ ਆਪਾਂ ਉਸ ਲਾਈਨ 'ਤੇ ਨਹੀਂ ਚੱਲਦੇ। ਆਪਾਂ ਰੋਂਗ ਸਾਈਡ ਹੋ ਜਾਂਦੇ ਹਾਂ ਅਤੇ ਰੋਂਗ ਸਾਈਡ ਜਾਮ 'ਚ ਫਸ ਜਾਂਦਾ ਬੰਦਾ। ਰੋਂਗ ਸਾਈਡ ਦਾ ਮਤਲਬ ਇਹੀ ਆ ਵੀ ਉਹ ਭੁੱਲ ਭੁਲੇਖਿਆਂ ਵਿੱਚ ਫੇਰ ਫਸੇ ਰਹਿੰਦੇ ਹਾਂ, ਗੁਰੂ ਵਾਲੀ ਲਾਈਨ 'ਤੇ ਚੱਲਦੇ ਨਹੀਂ। ਜੇ ਲਾਈਨ 'ਚ ਲੱਗੇ ਰਹੀਏ ਤਾਂ ਆਪਾਂ ਹੌਲੀ ਹੌਲੀ ਮੰਜ਼ਿਲ 'ਤੇ ਪਹੁੰਚ ਜਾਂਗੇ। ਅਤੇ ਜਦੋਂ ਰੋਂਗ ਸਾਈਡ ਹੋ ਜਾਂਦੇ, ਕਹਿਣ ਦਾ ਭਾਵ ਵੀ ਇੱਧਰ ਉੱਧਰ ਹੋ ਜਾਂਦੇ, ਭਟਕ ਜਾਂਦੇ ਹਾਂ, ਰਸਤਾ ਛੱਡ ਜਾਂਦੇ ਹਾਂ ਗੁਰੂ ਵਾਲਾ, ਫਿਰ ਜਾਮ 'ਚ ਫਸ ਜਾਂਦਾ ਬੰਦਾ ਅਤੇ ਉੱਥੇ ਟਾਈਮ ਬੀਤ ਜਾਂਦਾ, ਸਮਾਂ ਨਿਕਲ ਜਾਂਦਾ। ਕਹਿਣ ਦਾ ਭਾਵ ਵੀ ਕਰਮਾਂ ਕਾਂਡਾਂ ਵਿੱਚ, ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਮਨੁੱਖੇ ਜੀਵਨ ਵਾਲਾ ਸਮਾਂ ਅਜਾਈਂ ਗਵਾ ਜਾਂਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਇਹ ਪਾਵਨ ਪਵਿੱਤਰ ਅੰਕ 324 ਤੇ ਸੁਭਾਇਮਾਨ ਹੋ ਗਿਆ ਜੀ ਸ਼ਬਦ ਗੌੜੀ ਕਬੀਰ ਜੀ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗ ਕਾਹੇ ਦੁੱਖ ਮਾਨਿਆ। ਮਹਾਰਾਜ ਕਹਿੰਦੇ ਜਦੋਂ ਅਸਾਂ, ਭਾਵ ਮੈਂ ਇਹ ਸਮਝ ਲਿਆ ਹੈ ਕਿ ਸਭ ਥਾਈਂ ਇੱਕ ਪਰਮਾਤਮਾ ਹੀ ਵਿਆਪਕ ਹੈ, ਤਾਂ ਪਤਾ ਨਹੀਂ ਲੋਕਾਂ ਨੇ ਇਸ ਗੱਲ ਨੂੰ ਕਿਉਂ ਬੁਰਾ ਮਨਾਇਆ ਹੈ। ਜੇ ਕੋਈ ਗੁਰੂ ਦਾ ਪਿਆਰਾ ਭੈਣ ਜਾਂ ਭਾਈ ਕੋਈ ਤੁਰਨਾ ਚਾਹੁੰਦਾ ਨਾ ਗੁਰੂ ਦੇ ਅਨੁਸਾਰ, ਗੁਰੂ ਦੇ ਕਹੇ, ਤੇ ਉਹਨੂੰ ਫਿਰ ਦੂਜੇ ਗੱਲਾਂ ਕਰਦੇ ਨੇ। ਕਈ ਤਾਂ ਐਂ ਵੀ ਕਹਿੰਦੇ ਨੇ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹ ਸੁਣਦੇ ਆ ਜੀ ਪਿੰਡਾਂ 'ਚ, ਹਾਂ ਹੁਣੇ ਹੀ ਹੋ ਕੇ ਹਟੀ ਆ, ਥੋੜ੍ਹਾ ਜਿਹਾ ਚਿਰ ਹੀ ਹੋਈ ਆ, ਮਹੀਨਿਆਂ ਕੁ ਦੀ ਗੱਲ ਹੀ ਆ ਇਹ। ਉਹ ਸਾਡੇ ਹੀ ਸੀ, ਉਹ ਮੁੰਡਾ ਅੰਮ੍ਰਿਤ ਛਕ ਕੇ ਆਇਆ ਵਾ, ਪਹਿਲਾਂ ਦਾਰੂ ਦੂਰੂ ਪੀਂਦਾ ਸੀ ਬਾਹਲੀ, ਅਤੇ ਅੰਮ੍ਰਿਤ ਛਕ ਕੇ ਆਇਆ ਅਤੇ ਦੂਜੇ ਨਾਲ ਦੇ, ਮੈਂ ਨਾਂ ਚੱਲ ਨਹੀਂ ਲੈਂਦਾ, ਕਹਿੰਦੇ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਵੀ ਦੱਸ ਤੂੰ ਕੀ ਲੈਣਾ? ਉਹਦਾ ਹੁਣ ਮਨ ਮੰਨ ਗਿਆ, ਗੁਰੂ ਦੀ ਕਿਰਪਾ ਹੋ ਗਈ, ਚੱਲ ਉਹਨੇ ਖੰਡੇ ਬਾਟੇ ਦੀ ਪੌਲ ਲੈ ਲਈ, ਅੰਮ੍ਰਿਤ ਛਕ ਲਿਆ, ਗੁਰੂ ਪੰਥ ਵਿੱਚ ਉਹਨੇ ਦਾਖਲਾ ਲੈ ਲਿਆ।
ਤੇ ਇਹੀ ਗੱਲ ਹੁਣ ਭਗਤ ਜੀ ਕਹਿੰਦੇ ਆ ਬਈ ਜਦੋਂ ਦਾ ਮੈਂ ਜਬ ਹਮ ਏਕੋ ਏਕ ਕਰ ਜਾਣਿਆ, ਵੀ ਜਦੋਂ ਦਾ ਮੈਂ ਤੈਨੂੰ ਜਾਣਨ ਲੱਗਾ ਵੀ ਤੂੰ ਇੱਕੋ ਹੀ ਆ ਪਰਮਾਤਮਾ, ਸਾਰੇ ਥਾਂ ਵਿਆਪਕ ਹੈ, ਸਾਰੀਆਂ ਸੁੱਖ ਸਹੂਲਤਾਂ ਦੇਣ ਵਾਲਾ ਹੈ, ਤੂੰ ਹੀ ਆ, ਤੇ ਲੋਕਾਂ ਨੂੰ ਪਤਾ ਨਹੀਂ ਕਿਉਂ ਬੁਰਾ ਲੱਗਣ ਲੱਗ ਗਿਆ। ਆ ਲਿਖਿਆ ਜੀ ਪਾਵਨ ਪਵਿੱਤਰ ਅੰਗ 324 ਤੇ ਸੁਭਾਏਮਾਨ ਸ਼ਬਦ ਆ ਭਗਤ ਕਬੀਰ ਜੀ ਦਾ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਕ ਕਾਹੇ ਦੁੱਖ ਮਾਨਿਆ। ਲੋਕਾਂ ਨੂੰ ਪਤਾ ਨਹੀਂ ਕਾਹਦਾ ਦੁੱਖ ਹੋ ਗਿਆ ਮਹਾਰਾਜ ਕਹਿੰਦੇ। ਠੀਕ ਆ ਜੀ, ਆਹ ਮੇਰੇ ਨਾਲ ਵੀ ਹੁੰਦੀ ਹੈ। ਆ ਸਪੀਕਰ ਦੀ ਸੁੱਚ ਇੱਕ ਮੁੰਡਾ ਛੱਡ ਦਿੰਦਾ ਸੀ ਬਾਹਰਲੀ, ਵੀ ਚੱਲ ਕਥਾ ਵਿਚਾਰ ਹੁੰਦੀ ਆ, ਕੋਈ ਸੁਣ ਲਵੇ, ਤੇ ਫੋਨ ਜਾ ਵੜਦੇ ਸੀ, ਉਹ ਬਾਈ ਸਪੀਕਰ ਲੱਗਾ ਬਾਹਰਲਾ ਬੰਦ ਕਰਾਓ। ਲੋਕਾਂ ਨੂੰ ਬੁਰਾ ਲੱਗਦਾ। ਇਹ ਸੱਚ ਆ ਜੀ, ਆ ਗੁਰਬਾਣੀ 'ਚ ਲਿਖੀ ਆ ਗੱਲ ਵੀ ਜੇ ਮੈਂ ਪਰਮਾਤਮਾ ਨੂੰ ਇੱਕੋ ਇੱਕ ਕਰਕੇ ਮੰਨਣ ਲੱਗਿਆ ਨਾ, ਤਾਂ ਲੋਕਾਂ ਨੂੰ ਪਤਾ ਨਹੀਂ ਕੀ ਦੁੱਖ ਲੱਗਣ ਲੱਗ ਗਿਆ। ਆ ਭਗਤ ਕਬੀਰ ਜੀ ਕਹਿੰਦੇ ਆ ਗੁਰਬਾਣੀ 'ਚ। ਦੁਬਾਰੇ ਫੇਰ ਰਿਪੀਟ ਕਰਨ ਲੱਗਾ ਕਿ ਪੰਕਤੀ ਮੈਂ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗ ਕਾਹੇ ਦੁੱਖ ਮਾਨਿਆ। ਪਤਾ ਨਹੀਂ ਕਿਉਂ ਲੋਕਾਂ ਨੂੰ ਦੁੱਖ ਲੱਗਣ ਲੱਗ ਗਿਆ। ਵਾਹਿਗੁਰੂ ਵਾਹਿਗੁਰੂ। ਹਮ ਅਪ ਤੇ ਆਪਣੀ ਪਤ ਖੋਈ, ਹਮਰੇ ਖੋਜ ਰਹੋ ਮਤ ਕੋਈ। ਭਗਤ ਜੀ ਕਹਿੰਦੇ ਨੇ ਮੈਂ ਨਿਸੰਗ ਹੋ ਗਿਆ ਹਾਂ ਤੇ ਮੈਨੂੰ ਇਹ ਪਰਵਾਹ ਨਹੀਂ ਕਿ ਕੋਈ ਮਨੁੱਖ ਮੇਰੀ ਇੱਜ਼ਤ ਕਰੇ ਜਾਂ ਨਾ ਕਰੇ। ਤੁਹਾਨੂੰ ਲੋਕਾਂ ਨੂੰ ਜਗਤ ਵਿੱਚ ਮਨ ਵਡਿਆਈ ਦਾ ਖਿਆਲ ਹੈ, ਇਸ ਵਾਸਤੇ ਇਸ ਰਾਹੇ ਮੈਂ ਪਿਆ ਹਾਂ, ਉਸ ਰਾਹੇ ਮੇਰੇ ਪਿੱਛੇ ਨਾ ਤੁਰੋ। ਵੀ ਮੈਂ ਗੁਰੂ ਦੇ ਸਿਧਾਂਤ 'ਤੇ ਚੱਲਣ ਦੀ ਕੋਸ਼ਿਸ਼ ਕਰਦਾ, ਭਾਈ ਤੁਸੀਂ ਨਾ ਤੁਰੋ ਮੇਰੇ ਮਗਰ, ਤੇ ਦੁਖੀ ਕਿਉਂ ਹੁੰਦੇ ਹੋ? ਭਗਤ ਜੀ ਨੇ ਕਿਹਾ ਵੀ ਜਦੋਂ ਦਾ ਮੈਂ ਪ੍ਰਭੂ ਪਰਮਾਤਮਾ ਨੂੰ ਏਕੋ ਏਕ ਕਰ ਮੰਨਣ ਲੱਗਾ ਤੇ ਲੋਕਾਂ ਨੂੰ ਦੁੱਖ ਲੱਗਣ ਲੱਗ ਗਿਆ ਵੀ ਇਹ ਵੱਡਾ ਭਗਤ ਹੋ ਗਿਆ ਜੀ, ਇਹ ਵੱਡਾ ਸਿੱਖ ਅਖਵਾਉਣ ਲੱਗ ਗਿਆ। ਦੁਖੀ ਹੁੰਦੇ ਆ ਨਾ ਲੋਕ, ਹੁੰਦੇ ਆ। ਇਹ ਭਗਤ ਸਾਹਿਬ ਦੀ ਬਾਣੀ ਨੇ ਵੀ ਦੱਸਤਾ ਹੁਣ ਆਪਾਂ ਨੂੰ, ਤੇ ਪ੍ਰੈਕਟੀਕਲ ਵੀ ਆ ਵੀ ਇਹ ਨਵਾਂ ਗਿਆਨੀ ਜੰਮ ਪਿਆ, ਲੈ ਵੱਡਾ ਗੁਰਮੁਖ ਹੋਇਆ ਕਹਿੰਦੇ ਨੇ ਲੋਕ। ਇਹ ਸੱਚ ਲਿਖਿਆ ਗੁਰਬਾਣੀ 'ਚ, ਜਦੋਂ ਮਰਜ਼ੀ ਆ ਪੜ੍ਹ ਲਓ, ਗੁਰਬਾਣੀ ਸੱਚ ਹੀ ਰਹਿਣੀ ਆ। 500-600 ਸਾਲ ਹੋਣ ਵਾਲਾ ਗੁਰਬਾਣੀ ਉਚਾਰੀ ਨੂੰ, ਤੇ ਦੁਨੀਆ ਰਹੇ ਨਾ ਰਹੇ ਸ਼ਬਦ ਰਹੇਗਾ।
ਮਹਾਰਾਜ ਕਹਿੰਦੇ ਨੇ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗ ਕਾਹੇ ਦੁੱਖ ਮਾਨਿਆ। ਲੋਕਾਂ ਨੂੰ ਦੁੱਖ ਲੱਗਣ ਲੱਗ ਗਿਆ, ਪਤਾ ਨਹੀਂ ਕਿਉਂ। ਹਮ ਅਪਤਹਿ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਮੇਰੇ ਮਗਰ ਨਾ ਚੱਲੋ ਭਾਈ ਤੁਸੀਂ, ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ। ਮੈਨੂੰ ਗੁਰੂ ਨੇ ਕਿਰਪਾ ਕੀਤੀ ਆ, ਖੰਡੇ ਬਾਟੇ ਦੀ ਪੌਲ ਮਿਲ ਗਈ, ਮੈਂ ਬਾਣੀ ਪੜ੍ਹਨ ਸੁਣਨ ਲੱਗ ਗਿਆ। ਸੋਨੀ ਤੁਸੀਂ ਦੁਖੀ ਹੁੰਦੇ ਆ ਤਾਂ ਦੁਖੀ ਹੋਈ ਚੱਲੋ ਫਿਰ। ਹਮ ਮੰਦੇ ਮੰਦੇ ਮਨ ਮਾਹੀ, ਸਾਂਝ ਪਾਤ ਕਾਹੂ ਸਿਉ ਨਾਹੀ। ਮਹਾਰਾਜ ਕਹਿੰਦੇ ਜੇ ਮੈਂ ਭੈੜਾ ਹਾਂ ਤਾਂ ਆਪਣੇ ਹੀ ਅੰਦਰ ਭੈੜਾ ਹਾਂ, ਨਾ ਕਿਸੇ ਨੂੰ ਇਸ ਗੱਲ ਨਾਲ ਕੀ ਹੈ, ਨਾ ਕਿਸੇ ਨੂੰ ਇਸ ਗੱਲ ਨਾਲ ਕੀ ਹੈ। ਜੇ ਮੈਂ ਭੈੜਾ ਤਾਂ ਅੰਦਰੋਂ ਭੈੜਾ ਹੈਗਾ, ਤੁਹਾਨੂੰ ਦੱਸ ਕੀ ਤਕਲੀਫ ਆ? ਭਗਤ ਜੀ ਕਹਿੰਦੇ ਨੇ ਜੀ ਇਹ ਗੱਲ।